ਸਤਿ ਸ੍ਰੀ ਅਕਾਲ ਜੀ, ਮੈਂ ਤੁਹਾਡਾ maan kot shamir। ਇਹ ਵੀਡੀਓ ਮੇਰੀ ਬੀਬੀਆਂ, ਭੈਣਾਂ, ਮਾਤਾ ਇਹ ਵੀਡੀਓ ਨੂੰ ਨਾ ਦੇਖਣ, ਬਿਲਕੁਲ ਨਾ, ਵਿੱਚ ਟਪਾ ਦੇਣ, ਕਿਉਂਕਿ ਮੈਥੋਂ ਇਸ ਵੀਡੀਓ 'ਚ ਗਾਲ ਨਿਕਲ ਸਕਦੀ ਹੈ, ਤਾਂ ਕਰਕੇ ਕਹਿਣਾ ਵੀਡੀਓ ਮੇਰੀ ਨਾ ਦੇਖਣ। ਬਈ ਦਿਖਾਈ ਇੱਧਰ ਮਾੜਾ, ਝਾਤੀ ਮਰਾ ਮਾੜੀ ਜਿਹੀ। ਸਮਾਰ ਕੇ ਦਿਖਾਈ ਮਾੜਾ, ਨੇੜੇ ਆ ਜਾ ਭਾਵੇਂ, ਕੇਰਾਂ ਫੇਰ ਦੂਰ ਹੋ ਜੀਂ, ਕੇਰਾਂ ਦਿਖਾ ਦੇ। ਪਹਿਲਾਂ ਤਾਂ ਪਿਛਲਾ ਦੇਖੋ ਬਈ, ਆਹ ਬੋਰਡ ਲੱਗਿਆ ਹੋਇਆ ਸੀ ਇਹ ਆਹ ਵਾਲਾ। ਹੁਣ ਮਾੜਾ ਪਿੱਛੇ ਹੋ ਜਾ। ਆਹ ਗ੍ਰਿਪ ਲੱਗੇ ਸੀ ਜਿਹੜੇ ਆਹ ਪਏ ਆ ਭੰਨ ਕੇ ਇਹਦੇ ਵਿੱਚ ਪੈਂਦੇ ਹੁੰਦੇ ਆ, ਦਿਖਦੇ ਆ ਚੰਗੀ ਤਰ੍ਹਾਂ। ਤੇ ਇਹ ਇਹਨਾਂ ਚੋਂ ਕੀ ਨਿਕਲਿਆ ਹੋਊ ਤੁਹਾਡੇ ਹਿਸਾਬ ਨਾਲ? ਵੀ ਇਹਨਾਂ ਦੇ ਵਿੱਚੋਂ ਹੁੰਦਾ ਜਿਹੜਾ ਮਾੜਾ ਮਾੜਾ ਪੱਤੀਆਂ ਅੜਦੀਆਂ, ਉਹ ਪੱਤੀਆਂ ਭੰਨ ਕੇ ਕੱਢ ਕੇ ਲੈ ਗਏ। ਨੰਬਰ 2 ਤੇ ਪੱਤੀਆਂ ਕੱਢ ਲਈਆਂ। ਇਹ ਗ੍ਰਿਪ ਨਵੇਂ ਪਤਾ ਕਿੰਨੇ? 1800, 2000 ਦੇ ਚਾਹੇ ਆ ਮੈਕਸ ਦੇ, 100 ਐਂਪੀਅਰ ਦੇ ਜਿਹੜੇ ਗ੍ਰਿਪ ਆ ਇਹ 18, 2000 ਰੁਪਏ ਵਾਂਗੂ ਆ ਇਹ। ਕੋਤਾ ਮੇਰਾ ਬਾਜ ਬੈਠੀ ਪਈ ਆ। ਫੇਰ ਸਟਾਰਟਰ ਲਾਹ ਕੇ ਲੈ ਗਏ। ਆਹ ਮੀਟਰ ਕੀ ਚੀਜ਼ ਆ ਇਹ, ਆਹ ਭੰਨ ਗਏ। ਜਿਹੜਾ ਨਾਲ ਸੈੱਲ ਜਾਂ ਕੰਪੈਸ ਆ ਲੱਗਿਆ ਹੁੰਦਾ ਕੰਡੈਂਸਰ ਜਾਂ, ਉਹ ਵੀ ਲਾਹ ਕੇ ਲੈ ਗਏ। ਦੁਬਾਰੇ ਅਸੀਂ ਆਹ ਵਾਲਾ ਫੇਰ ਲਿਆ ਕੇ ਲਾਤਾ। ਇਹ ਕਿਸੇ ਵੀਰ ਕੋਲੇ ਐਂ ਪਿਆ ਸੀ ਬਣਿਆ ਬਣਾਇਆ, ਤੇ ਅਸੀਂ ਦੁਬਾਰੇ ਲਾਤਾ। ਇਹਦੇ ਨਾਲ ਤਾਂ ਤੇਲ ਡੋਲ੍ਹ ਗਏ। ਇੱਧਰ ਦਿਖਾਈ ਹੁਣ ਝਾਤੀ ਮਰਾ ਇੱਥੇ। ਪਹਿਲਾਂ ਵੀ ਤਾਰ ਲੱਗੇ ਸੀ ਨਾਲ ਵੱਢ ਕੇ, ਇਹ ਦੁਬਾਰੇ ਇੰਨੀ ਤਾਰ ਤੇ ਵੀ ਜੋੜ ਲਾਤਾ ਤੇ ਦੁਬਾਰੇ ਇੰਨਾ ਕੁਛ ਫੇਰ ਵੱਢ ਕੇ ਲੈ ਗਏ। ਵੀ ਜੇ ਸਾਕ ਕਰਨਾ ਆਪਦੀ ਨਿੱਕੀ ਦਾ, ਸਿੱਧਾ ਊਂ ਕਰ ਲਓ, ਕੋਈ ਚੱਕਰ ਨਹੀਂ, ਆਹ ਕੰਮ ਨਾ ਕਰਿਆ ਕਰੋ। ਹੁਣ ਅਸੀਂ ਆਹ ਸਟਾਰਟਰ ਆਪਦਾ ਜਿਹੜਾ ਦੁਬਾਰੇ ਲਾਇਆਗਾ, ਹੁਣ ਤਾਰਾਂ ਵੱਢ ਕੇ ਇਹਦੀਆਂ, ਹੁਣ ਇਹਨੂੰ ਘਰੇ ਲੈ ਕੇ ਜਾਵਾਂਗੇ। ਆਹ ਹਾਲਾਤ ਆ ਪੰਜਾਬ ਦੇ, ਕੱਲੇ ਨਸ਼ੇ ਵਾਸਤੇ ਆ। ਕੀ ਤਾਂ ਤਾਰ ਵਾਲਾ ਦੱਸ, ਪਤਾ ਨਹੀਂ 5 ਰੁਪਏ ਦੀ ਵੇਚਣਗੇ, 10 ਦੀ, ਮੈਨੂੰ ਤਾਂ ਕੋਈ ਸਮਝ ਨਹੀਂ ਆ ਰਹੀ। ਚੰਗੀ ਤਰ੍ਹਾਂ ਦਿਖਾ ਦੀ ਉਹਨਾਂ ਨੇ ਮੈਂ ਸਾਰਾ ਵਿੱਚ। ਤੇ ਵੀਡੀਓ ਨੂੰ ਕਰੋ ਵੱਧ ਤੋਂ ਵੱਧ ਸ਼ੇਅਰ। ਆਹ ਹਾਲਾਤ ਹੋਏ ਖੜੇ ਪੰਜਾਬ ਦੇ। ਪਹਿਲਾਂ ਉਹ ਭੰਨਿਆ, ਲਓ ਲੈ ਕੇ ਚੱਲ ਕੋਈ ਗੱਲ ਨਹੀਂ, ਫਿਰ ਆਹ ਨੁਕਸਾਨ ਹੈ। ਹਜੇ ਗਾਂਹਲੀਆਂ ਮੋਟਰਾਂ ਤੇ ਜਾਣਾ ਸੀ, ਹਜੇ ਗਾਂਹਲੀਆਂ ਮੋਟਰਾਂ ਦੀ ਵੀ ਨਹੀਂ ਪਤਾ ਸੀ ਕੀ ਕੁਛ ਆਪਾਂ ਨੂੰ, ਆਪਾਂ ਹਜੇ ਗਏ ਨਹੀਂ ਨਾ।
ਨਹੀਂ ਗਏ।
ਫੇਰ ਹਜੇ ਗਾਂਹ ਨਹੀਂ ਪਤਾ ਕੀ ਕੁਛ ਹੈ। ਤੇ ਆਹ ਸਾਨੂੰ ਗਵਾਂਢੀ ਨੇ ਫੋਨ ਕੀਤਾ, ਕਹਿੰਦਾ ਬਾਈ ਤਾਰ ਤੁਹਾਡੀ ਫੇਰ ਵੱਢ ਕੇ ਲੈ ਗਏ। ਸ਼ੁਕਰ ਅੱਜ ਤੱਕ ਸਟਾਰਟਰ ਬਚ ਗਿਆ, ਪਰ ਸਟਾਰਟਰ ਦਾ ਤੇਲ ਵੀ ਡੋਲ੍ਹ ਗਿਆ। ਆਹ ਕੰਮ ਹੋਇਆ ਪਿਆ। ਵੀਡੀਓ ਨੂੰ ਕਰੋ ਵੱਧ ਤੋਂ ਵੱਧ ਸ਼ੇਅਰ। ਤੇ ਪਰ ਜੇ ਟੱਕਰ ਗਏ ਨਾ ਕਿਤੇ ਭੁੱਲ ਭੁਲੇਖੇ, ਕਿਤੇ ਮੁਲਾਕਾਤ ਹੋ ਗਈ, ਸੌਂਹ ਲੱਗੇ ਧੌਣਾਂ ਤੋਂ ਵੱਢਾਂਗੇ ਭੈਣ ਚੋਦਾਂ ਨੂੰ। ਤੇ ਵੀਡੀਓ ਨੂੰ ਕਰੋ ਵੱਧ ਤੋਂ ਵੱਧ ਸ਼ੇਅਰ, ਟੱਕਰ ਨਾ ਜਾਣ। ਮੈਂ ਤਾਂ ਕਹਿੰਦਾ ਸਾਕ ਨਿੱਕੀ ਦਾ ਕਰਨਾ ਯਾਰ, ਸਿੱਧੇ ਮੱਥੇ ਹੋ ਕੇ ਕਰੋ, ਗੱਲ ਸਿੱਧੀ ਆ, ਸ਼ਰੇਆਮ ਕਹਿਣਾਗਾ। ਕੀ ਭੈਣ ਚੋਦਾ 500-700 ਪਿੱਛੇ ਐਡਾ ਨੁਕਸਾਨ ਕਰਕੇ ਜਾਂਦੇ ਹੋ? ਆਹ ਤਾਂ ਚੱਲ ਕਿਸੇ ਸਾਡੇ ਵੀਰ ਕੋਲੇ ਪਿਆ ਸੀ ਸਟਾਰਟਰ ਪੁਰਾਣਾ, ਉਹ ਕਹਿੰਦਾ ਚੱਲ ਕੇਰਾਂ ਲਾ ਲਾ ਯਾਰ, ਕੀ ਗੱਲ ਹੈ। 10-15 ਹਜ਼ਾਰ ਦਾ ਨੁਕਸਾਨ ਪਹਿਲਾਂ ਕਰਿਆ ਤੇ ਆ ਹੁਣ ਤਾਂ ਚੱਲ ਤਾਰ ਵੱਢੀ ਐ, ਸ਼ੁਕਰ ਹੈ ਵੀ ਆਹ ਵੀ ਨਾ ਲੈ ਗਏ। ਮੇਰਾ ਵੀਡੀਓ ਬਣਾਉਣ ਦਾ ਮਕਸਦ ਇਹੀ ਆ, ਆਹ ਸਿਰਫ ਨਸ਼ਿਆਂ ਕਾਰਨ ਭੈਣ ਚੋਦ ਵੀ ਕਿੱਧਰ ਯਾਰ ਜਨਤਾ ਹੋਈ ਫਿਰਦੀ ਹੈ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਧੰਨਵਾਦ ਜੀ।